ਦੋਸਤੋ, ਗੱਲ ਆਪਾਂ ਇੱਕ ਕਥਿਤ ਵੀਡੀਓ ਦੀ ਕਰ ਲਈਏ ਜਿਹੜੀ ਮਾਨ ਸਾਹਿਬ ਦੀ ਦੱਸੀ ਜਾ ਰਹੀ ਸੀ, ਜਿਹਦੇ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੀ ਬੁਲਾਇਆ ਗਿਆ ਸੀਗਾ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਜਾਂਚ ਕਰਾਵਾਂਗੇ ਵੀਡੀਓ ਦੀ। ਫਿਰ ਉਸ ਤੋਂ ਬਾਅਦ ਮਿੰਟੂ ਜੀ ਥੋੜ੍ਹੀ ਥੋੜ੍ਹੀ ਚੁੱਪ ਜਿਹੀ ਹੋ ਗਈ ਸੀ, ਆਪਾਂ ਗੱਲ ਵੀ ਕਰਦੇ ਰਹੇ ਹਾਂ। ਪਰ ਹੁਣ ਅਸੀਂ ਇਹ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਕਿ ਉਹ ਜਿਹੜੀ ਵੀਡੀਓ ਦੀ ਜਾਂਚ ਹੋਣੀ ਸੀ, ਉਹ ਵੀਡੀਓ ਦੀ ਜਾਂਚ ਸ਼ੁਰੂ ਹੋਈ ਹੈ, ਉਹਦੀ ਕੋਈ ਰਿਪੋਰਟ ਆਉਣੀ ਹੈ, ਜਾਂ ਫਿਰ ਉਹ ਗੱਲ ਇੱਕ ਵਾਰੀ ਠੰਡੀ ਪੈ ਗਈ ਹੈ?
ਨਹੀਂ, ਦੇਖੋ, ਗੱਲ ਠੰਡੀ ਠੁੰਡੀ ਨਹੀਂ ਪਈ। ਅੱਜ ਇੱਕ ਅਖਬਾਰ ਦੇ ਵਿੱਚ ਮੈਂ ਪੜ੍ਹਿਆ ਸੀ, ਮੈਂ ਉਸੇ ਖਬਰ ਨੂੰ ਹੀ ਲੱਭਦਾ ਪਿਆ ਸੀਗਾ ਕਿਉਂਕਿ ਅੱਜ ਮੈਂ ਖਬਰਾਂ ਖੁਬਰਾਂ ਜ਼ਿਆਦਾ ਪੜ੍ਹ ਨਹੀਂ ਸਕਿਆ ਰੁਝੇਵੇਂ ਵਿੱਚ ਹੋਣ ਕਰਕੇ।
ਜੀ
ਤਾਂ ਉਹਦੇ 'ਚ ਇਹ ਆ ਕਿ ਜੋ ਜਥੇਦਾਰ Giani Kuldeep Singh ਗੜਗੱਜ ਆ, ਉਹਨਾਂ ਦੇ ਹੁਕਮ ਤੇ ਜੋ ਸੈਕਟਰੀਏਟ ਆ, ਅਕਾਲ ਤਖਤ ਸਾਹਿਬ ਦਾ ਸੈਕਟਰੀਏਟ ਹੈ ਨਾ, ਮਾਨ ਸਾਹਿਬ ਦੀ ਪੇਸ਼ੀ ਵੀ ਉੱਥੇ ਹੋਈ ਸੀਗੀ ਸੈਕਟਰੀਏਟ ਤੇ।
ਜੀ ਜੀ ਉੱਥੇ ਹੋਈ ਸੀ, ਹਾਂਜੀ
ਤਾਂ ਇਹ ਜਿਹੜੀ ਵੀਡੀਓ ਸੀਗੀ, ਦੱਸਦੇ ਆ ਕਿ ਤਿੰਨ ਲੈਬਾਂ ਨੂੰ ਭੇਜੀ ਆ ਹੁਣ
ਜੀ, ਤਿੰਨ ਲੈਬਾਂ ਨੂੰ।
ਜੀ, ਤਿੰਨ ਲੈਬਾਂ ਨੂੰ ਭੇਜੀ ਆ। ਅੱਛਾ, ਇਹਦੇ ਵਿੱਚ ਇਹਨਾਂ ਨੇ ਕਹਿੰਦੇ ਕਿ ਸੀਐਮਓ, ਯਾਨੀ ਸੀਐਮਓ ਹੁੰਦਾ ਚੀਫ ਮਿਨਿਸਟਰ ਆਫਿਸ, ਉਹਦੇ ਨਾਲ ਵੀ ਤਾਲਮੇਲ ਕੀਤਾ ਕਿ ਭਾਈ ਤੁਸੀਂ ਕੋਈ ਲੈਬਾਂ ਦੱਸਣੀਆਂ ਨੇ, ਸੁਝਾਉਣੀਆਂ ਨੇ ਤੇ ਉਹ ਵੀ ਸੁਝਾ ਦਿਓ,
ਆਫਿਸ, ਹਾਂਜੀ ਜੀ।
ਕਿਉਂਕਿ ਦੇਖੋ ਗੜਗੱਜ ਸਾਹਿਬ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਸੀਗਾ ਕਿ ਅਸੀਂ ਬੁਲਾਇਆ ਸਪਸ਼ਟੀਕਰਨ ਵਾਸਤੇ, ਮਾਨ ਸਾਹਿਬ ਆਏ ਨੇ ਬਈ ਕਥਿਤ ਵੀਡੀਓ ਤੇ ਕੀ ਕਹਿਣਾ।
ਹੂੰ
ਤਾਂ ਉੱਥੇ ਤੁਹਾਨੂੰ ਪਤਾ ਹੀ ਆ, ਲੰਮਾ ਚੌੜਾ ਹਿਸਾਬ ਕਿਤਾਬ ਨਹੀਂ ਹੁੰਦਾ, ਹਾਂ ਜਾਂ ਨਾ।
ਜੀ ਜੀ।
ਤਾਂ ਉਹਨਾਂ ਨੇ ਕਿਹਾ ਕਿ ਨਹੀਂ ਭਾਈ, ਤੇ ਬਾਹਰ ਆ ਕੇ ਵੀ ਮਾਨ ਸਾਹਿਬ ਨੇ ਇਸ ਗੱਲ ਨੂੰ ਤਾਇਦ ਕੀਤਾ ਸੀਗਾ, ਤਸਦੀਕ ਕੀਤੀ ਸੀ ਇਸ ਗੱਲ ਦੀ ਕਿ ਭਾਈ ਮੈਂ ਕਿਹਾ ਜਿੱਥੋਂ ਮਰਜ਼ੀ ਜਿੱਥੋਂ ਮਰਜ਼ੀ ਤੁਸੀਂ ਇਹਨੂੰ ਟੈਸਟ ਕਰਾ ਲਓ, ਫੋਰੈਂਸਿਕ ਜਾਂਚ ਕਰਵਾ ਲਓ, ਬਈ ਇਹ ਮੇਰੀ ਵੀਡੀਓ ਜਿਹੜੀ ਆ ਫੇਕ ਹੈ।
ਹੂੰ ਜੀ ਹੂੰ ਜੀ ਜੀ।
ਠੀਕ ਹੈ ਜੀ। ਤਾਂ ਹੁਣ ਇਹਨਾਂ ਨੇ ਆਪਣੇ ਕਹੇ ਦੇ ਅਨੁਸਾਰ ਉਹਦੀ ਰਿਪੋਰਟ ਜਿਹੜੀ ਆ ਬਣਾ ਕੇ ਜਨਤਕ ਕਰਨੀ ਆ।
ਹੂੰ ਹੂੰ
ਪਰ ਜੇ ਉਹ ਰਿਪੋਰਟ ਜਨਤਕ ਹੁੰਦੀ ਹੈ, ਉਹਦੇ ਵਿੱਚ ਉਹ ਵੀਡੀਓ ਫੇਕ ਪਾਈ ਜਾਂਦੀ ਹੈ, ਠੀਕ ਹੈ ਜੀ, ਤਾਂ ਫਿਰ ਉਹ ਇੱਕ ਹੋਰ ਹੀ ਕੱਢੀ ਫਿਰਦਾ ਜਗਮਨ ਸਮਰਾ ਤਾਂ ਆਪਦਾ ਕੋਈ ਉਹਦਾ ਸਰਟੀਫਿਕੇਟ, ਫਿਰ ਫਿਰ ਦੁਵਿਧਾ ਤੇ ਫਿਰ ਖੜੀ ਹੋ ਗਈ।
ਹੂੰ ਜੀ ਬਿਲਕੁਲ ਬਿਲਕੁਲ।
ਪਰ ਅਸੀਂ ਤੇ ਚਲੋ ਅਧਿਕਾਰਤ ਤੌਰ ਤੇ ਇਹਨੂੰ ਹੀ ਮੰਨਾਂਗੇ ਜੋ ਸਾਡੇ ਦੇਸ਼ ਦੇ ਵਿੱਚ ਅਧਿਕਾਰਤ ਤੌਰ ਤੇ ਕੋਈ ਪ੍ਰੋਸੀਜਰ ਫੋਲੋ ਕਰੂਗੇ ਬਈ ਗੜਗੱਜ ਸਾਹਿਬ ਨੇ ਜਾਂ ਸੀਐਮ ਸਾਹਿਬ ਨੇ, ਜੋ ਵੀ ਕਰਨਗੇ ਅਧਿਕਾਰਤ ਤੌਰ ਤੇ।
ਹੂੰ ਜੀ।
ਪਰ ਉੱਥੇ ਕੁਝ ਲੋਕ ਉਹ ਰਿਪੋਰਟ ਚੱਕੀ ਫਿਰਦੇ ਨੇ, ਕਹਿੰਦੇ ਕਿ ਭਾਈ ਇਹ ਜੈਨੂਅਨ ਆ, ਸੋ ਸਮਝ ਤੋਂ ਬਾਹਰ ਆ।
ਹੂੰ ਹੂੰ ਹੂੰ
ਚਲੋ ਖੈਰ, ਇਹ ਮੁੱਦਾ ਜਿਹੜਾ ਮੇਰੇ ਖਿਆਲ ਦੇ ਨਾਲ ਹਾਲ ਫਿਲਹਾਲ ਠੰਡੇ ਬਸਤੇ 'ਚ ਨਹੀਂ ਹੈ। ਇੱਕ ਵਾਰੀ ਇਹ ਚੀਜ਼ਾਂ ਅੱਗੇ ਜਾਣਗੀਆਂ, ਪਰ ਕੁਝ ਚੀਜ਼ਾਂ ਤੁਸੀਂ ਦੇਖੋ, ਜਿਵੇਂ ਆਪਾਂ ਕੱਲ੍ਹ ਕੇ ਪਰਸੋਂ ਗੱਲ ਕੀਤੀ ਸੀਗੀ ਕਿ ਹੁਣ ਉਹ ਮੁੱਦੇ ਜ਼ਿਆਦਾ ਗਰਮ ਨਹੀਂ ਰਹਿ ਗਏ।
ਹੂੰ
ਪਾਵਨ ਸਰੂਪ ਵਾਲੇ ਮਾਮਲੇ ਦੇ ਵਿੱਚ ਵੀ ਚਲੇ ਜਾਓ ਤੁਸੀਂ, ਤਾਂ ਇਧਰੋਂ ਇਹ ਵੀਡੀਓ ਵਾਲਾ ਵੀ ਠੰਡਾ ਮੱਠਾ ਜਿਹਾ ਹੀ ਹੈ ਕੰਮ, ਉਧਰੋਂ ਜੇ ਤੁਸੀਂ ਚਲੇ ਜਾਓਗੇ ਪਾਵਨ ਸਰੂਪ ਦੇ ਮਾਮਲੇ ਦੇ ਵਿੱਚ ਕਿ ਐਸਜੀਪੀਸੀ ਕਹਿ ਰਹੀ ਹੈ ਕਿ ਅਸੀਂ ਸਹਿਯੋਗ ਦੇ ਰਹੇ ਹਾਂ, ਐਸਆਈਟੀ ਨੂੰ, ਤੇ ਉਹ ਅਦਾਲਤ ਦੇ ਵਿੱਚ ਜਾ ਕੇ ਕਹਿ ਰਹੇ ਨੇ ਕਿ ਨਹੀਂ ਨਹੀਂ ਦੇ ਰਹੇ ਨੇ ਸਹਿਯੋਗ ਤੇ ਦੇ ਰਹੇ ਨੇ, ਪਰ ਅੱਧ ਪਚੱਧਾ ਜਿਹਾ, ਅੱਧ ਪਚੱਧਾ ਜਿਹਾ, ਪੂਰਾ ਸਹਿਯੋਗ ਨਹੀਂ ਮਿਲ ਰਿਹਾ।
ਹੂੰ ਜੀ ਹੂੰ ਹੂੰ।
ਮਤਲਬ ਕਿ ਉੱਥੇ ਵੀ ਕੰਟਰਾਡਿਕਸ਼ਨ ਆ, ਕਿਉਂਕਿ ਕੁਝ ਲੋਕ ਹਾਈ ਕੋਰਟ ਗਏ ਵੀ ਆ।
ਜੀ। ਹੂੰ।
ਤਾਂ ਬਹਰਹਾਲ ਆਪਾਂ ਇਸ ਗੱਲ ਨੂੰ ਹਾਲੇ ਇੱਥੇ ਹੀ ਰੋਕ ਦਿੰਦੇ ਆ ਕਿ ਬਈ ਹੁਣ ਵੇਟ ਕਰਨਾ ਪਊਗਾ, ਇੰਤਜ਼ਾਰ ਕਰਨਾ ਪਊਗਾ, ਜਦੋਂ ਫੋਰੈਂਸਿਕ ਤੌਰ ਤੇ ਜਾਂਚ ਪੜਤਾਲ ਹੋ ਕੇ ਆ ਗਈ ਫਿਰ ਮਸਲਾ ਦੇਖਦੇ ਆ ਕਿੱਧਰ ਨੂੰ ਜਾਂਦਾ।
ਹੂੰ। ਜੀ, ਬਿਲਕੁਲ, ਸਭ ਤੋਂ ਜ਼ਿਆਦਾ ਗੱਲ ਤੇ ਰਿਪੋਰਟ ਤੇ ਕਰੀ।
ਪਰ ਇੰਟਰਸਟਿੰਗ ਕਹਾਣੀ ਹੈ ਕਿ ਕਿ ਜਿਹੜੀ ਉਹ ਪੁਲਿਸ ਵਾਲਿਆਂ ਦੀ ਕਥਿਤ ਆਡੀਓ ਸੀ, ਉਹਦੀ ਕੋਈ ਹਾਲੇ ਰਿਪੋਰਟ ਦੀ ਉਹ ਸੁੱਗ ਨਹੀਂ ਹੈਗੀ ਬਈ।
ਹੂੰ। ਹਾਂ, ਜਿਵੇਂ ਤੁਸੀਂ ਉਹ ਗਾਣਾ ਯਾਦ ਕਰਾਉਣੇ, ਕੋਈ ਪਤਾ ਨਹੀਂ ਲੱਗਿਆ ਹੈ।
ਹਾਂ, ਉਹਦਾ ਕੋਈ ਪਤਾ ਨਹੀਂ ਲੱਗਿਆ ਨਹੀਂ ਤੇਰੇ ਵਿਆਹ ਤੋਂ ਬਾਅਦ ਕੁੜੇ, ਉਹਦਾ ਕੋਈ ਪਤਾ ਨਹੀਂ ਲੱਗਦਾ ਪਿਆ ਬਈ।
ਜੀ।
ਜਦੋਂ ਇੰਨੀ ਕਾਹਲੀ ਦੇ ਵਿੱਚ ਸਾਰਾ ਕੁਝ ਹੋ ਜਾਂਦਾ, ਆਤਿਸ਼ੀ ਵਾਲੀ ਵੇਖੋ ਕਿੰਨੀ ਉਹ ਵੀਡੀਓ ਆਈ, ਵਾਇਰਲ ਹੋਈ, ਕਹਿੰਦੇ ਨਾ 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 ਜੀ ਇਹ ਤਾਂ ਫੇਕ ਆ, ਅਸੀਂ ਜਾਂਚ ਪੜਤਾਲ ਕਰਵਾ ਲਈ ਆ।
ਹਾਂਜੀ ਹਾਂਜੀ ਹਾਂਜੀ। ਉਹਦੇ 'ਚ ਵੀ ਸ਼ਾਇਦ ਮਿੰਟੂ ਜੀ ਅਠਾਈ ਨੂੰ ਜਾਣਾ ਸੀ ਮੈਨੂੰ ਲੱਗਦਾ ਅੱਜ।
ਅੱਜ ਅਠਾਈ ਹੈ ਨਾ ਜੀ?
ਹਾਂਜੀ।
ਹਾਂਜੀ, ਅਠਾਈ ਨੂੰ ਜਾਣ ਵਾਲੇ ਕਾਫੀ ਮਾਮਲੇ ਆ। ਉਧਰੋਂ ਮੈਡਮ ਧਨਪ੍ਰੀਤ ਕੌਰ, ਉਹਨਾਂ ਨੇ ਵੀ ਜਾਣਾ ਸੀ ਕੋਰਟ ਦੇ ਵਿੱਚ, ਉਹਨਾਂ ਦਾ ਵੀ ਵਾਰੰਟ ਜਾਰੀ ਸੀਗਾ।
ਹੂੰ। ਆ ਉਹਨਾਂ ਨੂੰ ਵੀ ਵਾਰੰਟ ਜਾਰੀ ਹੋ ਗਿਆ ਜੀ।
ਹਾਂਜੀ ਹਾਂਜੀ, ਉਹ ਵੀ ਕੋਈ ਐਨ ਡੀ ਪੀ ਐਸ ਦਾ ਮੁਕੱਦਮਾ ਸੀਗਾ ਤੇ ਹਾਂਜੀ ਦੋ ਹਜ਼ਾਰ ਚੌਵੀ ਦਾ, ਤੇ ਉਹੀ ਸੀਪੀ ਨੇ ਨਾ ਜਲੰਧਰ ਦੇ, ਉਹਨਾਂ ਨੇ ਉੱਥੇ ਵੀ ਜਾਣਾ ਦਿੱਲੀ।
ਦੋ ਹਜ਼ਾਰ ਕੋਈ ਚੌਵੀ ਦਾ ਸ਼ਾਇਦ। ਹੂੰ ਹੂੰ। ਅੱਛਾ, ਉਹਨਾਂ ਨੇ ਵੀ ਉੱਥੇ ਜਾਣਾ ਸੀ।
ਹਾਂਜੀ, ਜਿਹੜੇ commissioner commissioner of police ਦਾ ਹੋ ਰਿਹਾ,
ਉਹ ਉਹ ਤੇ ਪਹਿਲਾਂ ਹੀ ਮਸਲਾ ਵੀ ਵੀ V V I P duty ਦਾ ਮੈਨੂੰ ਲੱਗਦਾ ਕੋਈ ਪਹਿਲਾਂ ਹੀ ਮਸਲਾ ਸੀਗਾ, ਤੇ ਹੁਣ ਫੇਰ ਇੱਧਰ ਡਿਊਟੀ।
ਤੇ ਵੀਆਈਪੀ ਕਲਚਰ ਤੇ ਨਾਲੇ ਕਹਿੰਦੇ ਸੀ ਖਤਮ ਹੋ ਗਿਆ।
ਨਹੀਂ, ਉਹ ਤੇ ਡਬਲ ਵੀ ਲੱਗਿਆ ਹੋਇਆ, ਇੱਕ ਖਤਮ ਹੋ ਗਿਆ ਹੁਣ।
ਅੱਛਾ, ਵੀ ਵੀਆਈਪੀ, ਹਾਂਜੀ ਹਾਂਜੀ, ਵੀਆਈਪੀ ਕਲਚਰ ਖਤਮ ਹੋ ਗਿਆ, ਹੁਣ ਵੀ ਵੀਆਈਪੀ ਚੱਲ ਰਿਹਾ।
ਹਾਂ ਹਾਂ ਜੀ।
ਤਾਂ ਵੀ ਵੀ ਇਹ ਵੀਹ ਪਜਾ ਕੇ ਵੀਆਈਪੀ ਚੱਲ ਰਿਹਾ ਜੀ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬੀਬੀ ਧਨਪ੍ਰੀਤ ਕੌਰ ਜੀ ਹੈ ਜਿਹੜੇ ਸੀਪੀ ਹੈ ਜਲੰਧਰ ਦੇ, ਉਹਨਾਂ ਨੇ ਵੀ ਅੱਜ ਪੇਸ਼ ਹੋਣਾ, ਪੰਜ ਹਜ਼ਾਰ ਰੁਪਇਆ ਉੱਥੇ ਮੁਚਲਕਾ ਦੇਣਾ ਹੈ, ਜ਼ਮਾਨਤੀ ਵਾਰੰਟ ਆ ਕਿ ਭਾਈ ਤੁਸੀਂ ਆਪਦੀ ਡਿਊਟੀ ਜੇ ਨਿਭਾ ਰਹੇ ਹੋ ਤਾਂ ਠੀਕ ਆ, ਪਰ ਇਹ ਵੀ ਤੇ ਡਿਊਟੀ ਦਾ ਹਿੱਸਾ ਹੈ ਨਾ, ਸਮਝਦੇ ਹੋ?
ਜੀ। ਹਾਂਜੀ। ਜੀ। ਬਿਲਕੁਲ।
ਅਦਾਲਤ ਦੇ ਵਿੱਚ ਜਿਹੜੇ ਮੁਕੱਦਮੇ ਨੇ ਇਹ ਵੀ ਤੇ ਸਰ ਤੁਹਾਡੀ ਡਿਊਟੀ ਦਾ ਹੀ ਹਿੱਸਾ ਹੈ।
ਹੂੰ।
ਜੇ ਇਸ ਤਰ੍ਹਾਂ, ਹਾਂਜੀ, ਜੇ ਇਸ ਤਰ੍ਹਾਂ ਦੀਆਂ ਮਿਸਾਲਾਂ ਜਾਣਗੀਆਂ ਕਿ ਮੰਤਰੀ ਮੰਤਰੀ ਵੀ ਨਹੀਂ ਜਾਂਦਾ ਜੀ ਪੇਸ਼ੀ ਤੇ, ਕੰਗਣਾ ਕੰਗਣਾ ਨਹੀਂ ਜਾਂਦੀ, ਇਧਰੋਂ ਅਫਸਰ ਵੀ ਜਾਣੋਂ ਹਟ ਗਏ, ਤੇ ਅਦਾਲਤਾਂ ਫਿਰ ਕਾਹਦੇ ਲਈ ਆ ਬਈ?
ਆ ਤੁਸੀਂ ਉਹ ਛੇੜੇ ਹੁੰਦੇ ਆ ਕਈ ਤੇ। ਸਹੀ ਗੱਲ ਹੈ, ਜਦੋਂ ਸੁਣਦਾ ਨਹੀਂ ਕੋਈ।
ਹੈਂ, ਅਦਾਲਤਾਂ 'ਚ ਉਹ ਉਹ ਬਣਾ ਦਈਏ ਜਿਹੜਾ ਉਹ ਡੰਡਾ ਜਿਹਾ ਮਾਰਦੇ ਗੇਂਦਾਂ ਨੂੰ ਮੇਜ਼ ਤੇ, ਵੀ ਇੱਕ ਉਧਰ ਨੂੰ ਮੋਰੀ ਨੂੰ ਚੱਲ ਗਈ ਬਾਲ, ਇੱਕ ਉਧਰ ਨੂੰ ਚੱਲ ਗਈ, ਫਿਰ ਉੱਥੇ ਉਹ ਬਿਲੀਅਰਡਸ ਖੜਾ ਦਿਆ ਕਰੀਏ, ਪੂਲ ਖੇਡਦੇ ਹੁੰਦੇ ਆ ਨਾ, ਉਹ ਲਾਈਟਾਂ ਜਿਹੀਆਂ ਲੱਗੀਆਂ ਹੁੰਦੀਆਂ ਉੱਤੇ, ਉਹ ਮਾਰਦੇ ਠੋਲਾ, ਆਉ ਜਾਂਦੀ ਆ ਬਾਲ, ਤੇ ਮਤਲਬ ਕਿ ਉਹ ਫਿਰ ਪੂਲ ਜੇ ਲਾ ਦਈਏ ਉੱਥੇ, ਵੀ ਕਮਾਲ ਹੋ ਗਈ ਆ।
ਹੂੰ। ਜੀ। ਹਾਂਜੀ ਹਾਂਜੀ। ਹੂੰ। ਜੀ ਜੀ ਜੀ। ਹੂੰ।
ਤੁਸੀਂ ਜਾਓਗੇ, ਤੁਸੀਂ ਮਿਸਾਲ ਅੱਛੀ ਪੇਸ਼ ਕਰੋਗੇ ਤੇ ਲੋਕ ਵੀ ਉਸ ਚੀਜ਼ ਨੂੰ ਫੋਲੋ ਕਰਦੇ ਨੇ।
ਹੂੰ। ਜੀ ਜੀ, ਬਿਲਕੁਲ ਜੀ। ਬਹੁਤ ਬਹੁਤ ਮਿਹਰਬਾਨੀ ਦੋਸਤੋ। ਆਰਫ ਕੰਗ ਸਾਹਿਬ, ਬਹੁਤ ਸ਼ੁਕਰੀਆ ਜੀ, ਮੇਰਾ ਨਵਾਂ ਤਜਰਬਾ ਸੀ, ਮਿਹਰਬਾਨੀ। ਅ, ਰਾਜੀਵ ਕੁਮਾਰ ਜੀ ਧੰਨਵਾਦ। ਸੁਮਨ ਦੇਵੀ ਜੀ ਸਵਾਗਤ ਹੈ ਜੀ ਤੁਹਾਡਾ ਵੀ। ਮਿੱਠੀ ਗਿੱਲ ਸਾਹਿਬ, ਜਸਪਾਲ ਸਿੰਘ ਜੀ ਮਿਹਰਬਾਨੀ ਜੀ। ਸੁਖਮਨ ਬਾਜਵਾ ਸਾਹਿਬ ਧੰਨਵਾਦ ਜੀ ਸਾਰੇ ਦੋਸਤਾਂ ਦਾ। ਪੰਜਾਬ ਖੇਤੀ ਸਾਹਿਬ ਧੰਨਵਾਦ ਜੀ। ਹਾਂਜੀ, ਇੱਕ, ਇੱਕ ਮਿੱਤਰ ਕਹਿ ਰਹੇ ਨੇ ਕਿ ਤਿੰਨ ਲੈਬਸ ਨੂੰ ਭੇਜੀ ਹੈ ਵੀਡੀਓ ਤੇ ਵਿੱਚੋਂ ਦੋ ਲੈਬਸ ਬਾਰੇ ਸੀ ਐਮ ਓ ਦਫ਼ਤਰ ਨੂੰ ਜਾਣਕਾਰੀ ਦਿੱਤੀ, ਇੱਕ ਨੂੰ ਨਹੀਂ ਦਿੱਤੀ, ਇੱਕ ਬਾਰੇ ਨਹੀਂ ਦਿੱਤੀ ਕਹਿੰਦੇ।
ਦੇਖੋ, ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਨਾਲ ਉਹਨਾਂ ਦਾ ਤਾਲਮੇਲ ਸੀ, ਉਹਨਾਂ ਨੇ ਪੁੱਛਿਆ ਹੋਵੇਗਾ, ਜਦ ਉਹਨਾਂ ਨੇ ਝੰਡੀ ਦਿੱਤੀ ਹੋਵੇਗੀ ਜਾਂ ਨਾ ਵੀ ਦਿੱਤੀ ਹੋਵੇਗੀ, ਉਹਨਾਂ ਨੇ ਤਾਂ ਇੱਕ ਵਾਰੀ, ਕਿਉਂਕਿ ਜਥੇਦਾਰ ਸਾਹਿਬ ਥੋੜੀ ਪੈਂਡਿੰਗ ਰੱਖ ਲੈਣਗੇ, ਸਮਝਦੇ ਹੋ ਨਾ?
ਜੀ। ਹੂੰ ਹੂੰ ਕੋਈ ਮਜਬੂਰੀਆਂ ਵੀ ਨੇ, ਕੋਈ ਜ਼ਰੂਰਤਾਂ ਵੀ ਨੇ।
ਅੱਗੇ ਸ਼ੱਕ ਸ਼ੁਬਾ ਤੇ ਅੱਗੇ ਆਪਾਂ ਜਤਾਉਨੇ ਆ ਕਿ ਭਾਈ ਇਹ ਮਾਮਲੇ ਜਿਹੜੇ ਆ ਠੰਡੇ ਮੱਠੇ ਜਿਹੇ ਹੋ ਗਏ, ਬਈ ਧਾਰਮਿਕ ਆਗੂ ਜਾਂ ਰਾਜਨੀਤਿਕ ਆਗੂ, ਇਹਨਾਂ ਦੇ ਸੁਰ ਵੀ ਜਿਹੜੇ ਆ ਉਹ ਬੜੇ ਮੁਲਾਇਮ ਹੋ ਗਏ ਨੇ ਮੱਖਣ ਮਲਾਈ ਦੀ ਤਰ੍ਹਾਂ, ਤੇ ਇਹ ਸਾਰੀਆਂ ਚੀਜ਼ਾਂ।
ਜੀ ਜੀ। ਹੂੰ। ਜੀ, ਹਾਂਜੀ।
ਤੇ ਜੇ ਉਹਨਾਂ ਦੀ ਵੀਡੀਓ ਤੇ ਫੋਰੈਂਸਿਕ ਜਾਂਚ ਪੜਤਾਲ ਗੜਗੱਜ ਸਾਹਿਬ ਨਹੀਂ ਕਰਵਾਉਣਗੇ ਤਾਂ ਉਹਨਾਂ ਤੇ ਕਿੰਤੂ ਹੋਏਗਾ।
ਹੂੰ, ਬਿਲਕੁਲ ਜੀ, ਬਿਲਕੁਲ।
ਤਾਂ ਜਥੇਦਾਰ ਸਾਹਿਬ ਕਿਉਂ ਆਪਦੇ ਤੇ ਕਿੰਤੂ ਕਰਵਾਉਣਗੇ ਬਾਈ?
ਹੂੰ
ਜੋ ਵੀ ਹੈ ਰਿਪੋਰਟ ਉਹ ਜਨਤਕ ਕਰ ਦੇਣਗੇ, ਕਿਉਂਕਿ ਉਹਨਾਂ ਨੇ ਕੋਈ ਦਾਅਵਾ ਥੋੜੀ ਕੀਤਾ ਕਿ ਅਸਲੀ ਹੈ ਬਾਈ, ਵੀ ਅਸੀਂ ਕਹਿੰਦੇ ਅਸਲੀ ਹੈ।
ਹੂੰ
ਨਹੀਂ, ਉਹਨਾਂ ਨੇ ਤੇ ਇਹ ਕਿਹਾ ਸੀਗਾ ਕਿ ਅਸੀਂ ਜਾਂਚ ਪੜਤਾਲ ਕਰਵਾਵਾਂਗੇ ਫੋਰੈਂਸਿਕ ਤੌਰ ਤੇ।
ਜੀ। ਦੋਸਤੋ, ਗੱਲ ਆਪਾਂ ਇੱਕ ਕਥਿਤ ਵੀਡੀਓ ਦੀ ਕਰ ਲਈਏ ਜਿਹੜੀ ਮਾਨ ਸਾਹਿਬ ਦੀ ਦੱਸੀ ਜਾ ਰਹੀ ਸੀ, ਜਿਹਦੇ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੀ ਬੁਲਾਇਆ ਗਿਆ ਸੀਗਾ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਜਾਂਚ ਕਰਾਵਾਂਗੇ ਵੀਡੀਓ ਦੀ। ਫਿਰ ਉਸ ਤੋਂ ਬਾਅਦ ਮਿੰਟੂ ਜੀ ਥੋੜ੍ਹੀ ਥੋੜ੍ਹੀ ਚੁੱਪ ਜਿਹੀ ਹੋ ਗਈ ਸੀ, ਆਪਾਂ ਗੱਲ ਵੀ ਕਰਦੇ ਰਹੇ ਹਾਂ। ਪਰ ਹੁਣ ਅਸੀਂ ਇਹ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਕਿ ਉਹ ਜਿਹੜੀ ਵੀਡੀਓ ਦੀ ਜਾਂਚ ਹੋਣੀ ਸੀ, ਉਹ ਵੀਡੀਓ ਦੀ ਜਾਂਚ ਸ਼ੁਰੂ ਹੋਈ ਹੈ, ਉਹਦੀ ਕੋਈ ਰਿਪੋਰਟ ਆਉਣੀ ਹੈ, ਜਾਂ ਫਿਰ ਉਹ ਗੱਲ ਇੱਕ ਵਾਰੀ ਠੰਡੀ ਪੈ ਗਈ ਹੈ?
ਨਹੀਂ, ਦੇਖੋ, ਗੱਲ ਠੰਡੀ ਠੁੰਡੀ ਨਹੀਂ ਪਈ। ਅੱਜ ਇੱਕ ਅਖਬਾਰ ਦੇ ਵਿੱਚ ਮੈਂ ਪੜ੍ਹਿਆ ਸੀ, ਮੈਂ ਉਸੇ ਖਬਰ ਨੂੰ ਹੀ ਲੱਭਦਾ ਪਿਆ ਸੀਗਾ, ਕਿਉਂਕਿ ਅੱਜ ਮੈਂ ਖਬਰਾਂ ਖਬਰਾਂ ਜ਼ਿਆਦਾ ਪੜ੍ਹ ਨਹੀਂ ਸਕਿਆ ਰੁਝੇਵੇਂ ਵਿੱਚ ਹੋਣ ਕਰਕੇ।
ਜੀ।
ਤਾਂ ਉਹਦੇ 'ਚ ਇਹ ਆ ਕਿ ਜੋ